ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਇਹ ਤਾਂ ਹੈਗਾ ਸੀ ਦੁਪਹਿਰ ਦਾ ਟਾਈਮ। ਇਹ ਹੈਗੀ ਦੋ ਕੁ ਦਿਨ ਦੀ ਹੈਗੀ ਹੈ ਜੀ ਵੀਡੀਓ, ਬਟ ਮੈਂ ਵਿੱਚ ਐਡ ਕਰ ਲਈ ਸੀਗੀ, ਕਿਉਂਕਿ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ। ਬਾਕੀ ਆਲਰੇਡੀ ਮੇਰੀ YouTube family, ਮੇਰੀ ਫੈਮਿਲੀ ਨੂੰ ਸਾਰਿਆਂ ਨੂੰ ਜਾਣਦੇ ਹੀ ਨੇ ਵੀ ਮੇਰਾ ਭਰਾ ਆਇਆ ਸੀਗਾ, ਕਿਉਂਕਿ ਸਾਡੇ ਭੈਣ ਭਾਈਆਂ ਦੇ ਸਾਰੇ ਇੱਕ ਸਾਈਡ ਨੇ ਜੀ। ਭਰਜਾਈ ਆਈ ਹੋਈ ਸੀਗੀ ਪੇਕੇ, ਤਾਂ ਕਰਕੇ ਜੀ ਇਹ ਲੈਣ ਆਇਆ ਸੀਗਾ ਉਹਨਾਂ ਨੂੰ, ਉਹ ਰਹਿਣ ਆਏ ਹੋਏ ਸੀਗੇ ਬਸ ਦੋ ਕੁ ਦਿਨ, ਤਾਂ ਕਰਕੇ ਫਿਰ ਇਹ ਸੀਗਾ। ਫਿਰ ਇਹ ਹੋ ਜਾਂਦਾ ਹੈ ਨਾ ਵੀ ਕਹਿੰਦੇ ਹੁੰਦੇ ਨੇ ਵੀ ਭਰਾ ਭੈਣ ਦਾ ਦਰ ਛੱਡ ਕੇ ਨਹੀਂ ਲੰਘ ਸਕਦੇ ਹੈਗੇ, ਕਿਉਂਕਿ ਸਾਡਾ ਰੋਡ ਸੇਮ ਹੀ ਆ ਵੀ ਇਹਨਾਂ ਨੇ ਮਤਲਬ ਇਹੀ ਰੋਡ ਜਾਂਦਾ ਹੈ ਵੀ, ਤਾਂ ਕਰਕੇ ਬਸ ਇਹ ਹੋ ਜਾਂਦਾ ਵੀ ਚਲੋ ਹੁਣ ਆਉਣ ਜਾਂਦੇ ਆ, ਬਣਿਆ ਰਹੂਗਾ। ਜਿਵੇਂ ਇਹ ਹੁੰਦਾ ਸੀਗਾ ਨਾ ਵੀ ਜਿਵੇਂ ਮੈਂ ਉੱਥੇ ਮਿਲਣ ਜਾਂਦੀ ਹਾਂ ਕਈ ਵਾਰੀ, ਫਿਰ ਇਹ ਹੋ ਜਾਂਦਾ ਹੈ ਨਾ ਵੀ ਜਿਵੇਂ ਹੁਣ ਭਰਜਾਈ ਨੇ ਵੀ ਆਪਦੇ ਪੇਕੇ ਮਿਲਣ ਕਰਨ ਜਾਣਾ ਹੈ ਨਾ, ਵੀ ਚੱਲ ਬਹਾਨੇ ਨਾਲ ਫਿਰ ਨਾਲੇ ਮੈਨੂੰ ਮਿਲ ਜਿਆ ਕਰਨਗੇ, ਡਬਲ ਖੁਸ਼ੀ ਦੀ ਗੱਲ ਆ ਨਾ। ਬਸ ਬੈਠੇ ਚਾਹ ਪੀ ਰਹੇ ਸੀ, ਇੰਜੋਏ ਕਰ ਰਹੇ ਸੀ।
ਸੁਬਾਹ ਸੁਬਾਹ ਆਏ ਸੀ ਪਿਛਲੇ ਵਿਹੜੇ ਦੇ ਵਿੱਚ। ਅੱਜ ਬਣਾਵਾਂਗੇ ਰੋਟੀਆਂ ਮੇਥੇ ਵਾਲੀਆਂ, ਕਿਉਂਕਿ ਅੱਜ ਛੁੱਟੀ ਆ। ਵੈਸੇ ਤਾਂ ਮੰਮੀ ਉਹਨਾਂ ਨੇ ਜਾਣਾ ਕਿਸੇ ਦੇ ਅਖੰਡ ਪਾਠ ਸਾਹਿਬ ਦਾ ਭੋਗ ਆ, ਉਹਦੇ ਤੇ ਜਾ ਕੇ ਆਉਣਾ, ਤੇ ਫਿਰ ਛੁੱਟੀ ਕਰਕੇ ਇਹ ਹੋ ਗਿਆ ਵੀ ਚਲੋ ਅੱਜ ਮੇਥੇ ਵਾਲੀਆਂ ਬਣਾ ਕੇ ਖਾਂਦੇ ਆ। ਬਾਕੀ ਜੀ ਸਾਰਿਆਂ ਨੂੰ ਹੈਪੀ ਹੋਲੀ, ਨਵੇਂ ਸਾਲ ਦੀਆਂ ਮੁਬਾਰਕਾਂ, ਕਿਉਂਕਿ ਦੇਸੀ ਨਵਾਂ ਸਾਲ ਅੱਜ ਆ। ਸੋ ਨਵੇਂ ਸਾਲ ਦੀਆਂ ਮੁਬਾਰਕਾਂ, ਹੈਪੀ ਹੋਲੀ, ਸੰਗਰਾਂਦ, ਪੂਰਨਮਾਸ਼ੀ, ਸਭ ਕੁਝ ਇਕੱਠਾ ਹੋ ਗਿਆ ਅੱਜ।
ਇੱਥੇ ਹੋ ਗਈ ਸੀ ਨੈਕਸਟ ਡੇ ਦੀ ਸਟਾਰਟਿੰਗ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਜੀ, ਅੱਜ ਹੈਗਾ ਸੀ ਆਪਣੇ ਹੋਲੀ ਦਾ ਦਿਨ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਛੁੱਟੀ ਹੈ ਸਾਰਿਆਂ ਨੂੰ, ਅੱਜ ਬਣਾਉਂਦੇ ਹਾਂ ਮੇਥੇ ਵਾਲੀਆਂ ਰੋਟੀਆਂ। ਪਰ ਇਹ ਸੀਗਾ ਵੀ ਮੰਮੀ ਉਹਨਾਂ ਨੇ ਵੀ ਜਾਣਾ ਸੀਗਾ ਅਖੰਡ ਪਾਠ ਸਾਹਿਬ ਦੇ ਭੋਗ 'ਤੇ। ਫਿਰ ਅੱਜ ਦਿਨ ਬਹੁਤ ਐਂ ਲੱਗਦਾ ਸੀਗਾ ਨਾ ਵੀ ਬਹੁਤ ਧੁੱਪ ਜ਼ਿਆਦਾ ਏ, ਪਰ ਵੀ ਇੱਕਦਮ ਜਿਹੀ ਗਰਮੀ ਹੋ ਗਈ। ਪਰ ਮੌਸਮ ਕਦੋਂ ਕਿਵੇਂ ਬਦਲ ਜਾਵੇ ਕੁਛ ਨਹੀਂ ਪਤਾ ਹੈਗਾ, ਕਿਉਂਕਿ ਆਪਣੇ ਨਾ ਹਜੇ ਮੇਥੇ ਲੱਗੇ ਹੋਏ ਸੀਗੇ, ਮੇਥੇ ਪਾਲਕ ਵਗੈਰਾ ਹੈਗੀ ਆ। ਮੇਥੀ ਜਣੀ ਥੋੜ੍ਹਾ ਜਿਹਾ ਫਰਕ ਪੈ ਗਿਆ, ਉਹ ਸੁੱਕ ਜਿਹੀ ਚੱਲੀ ਵੀ ਘੱਟ ਗਈ। ਧਨੀਆ ਵੀ ਸੀ, ਪਰ ਇੱਥੇ ਮੈਂ ਨਾ ਮਿਕਸ ਕਰ ਲਏ ਸੀ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਮੌਸਮ ਚੇਂਜ ਹੋਣ ਕਰਕੇ ਨਾ ਵੀ ਜਿਵੇਂ ਮੇਥੇ ਵਾਲੀਆਂ ਜ਼ਿਆਦਾ ਮਤਲਬ ਇਕੱਲੇ ਮੇਥੇ ਪਾਉਂਦੇ ਆ ਨਾ, ਵੀ ਫਿਰ ਥਿਆ ਲੱਗੀ ਜਾਊਗੀ ਸਾਰਾ ਦਿਨ। ਤਾਂ ਕਰਕੇ ਫਿਰ ਮੈਂ ਇੱਥੇ ਨਾ ਮੇਥਿਆਂ ਦੇ ਨਾਲ ਨਾਲ ਥੋੜ੍ਹੇ ਮੇਥੇ ਲੈ ਲਏ ਸੀ, ਥੋੜ੍ਹੇ ਧਨੀਆ ਵਿੱਚ ਪਾ ਲਿਆ ਸੀਗਾ, ਨਾਲ ਮੈਂ ਪਾ ਲਏ ਸੀ ਥੋੜ੍ਹੀ ਜਿਹੀ ਪੱਤੇ ਪਾਲਕ ਦੇ, ਕਿਉਂਕਿ ਪਾਲਕ ਦੀ ਅਦਰਵਾਈਜ਼ ਲੋੜ ਹੈ ਨਹੀਂ ਸੀ। ਪਰ ਇਹ ਸੀਗਾ ਮੈਨੂੰ, ਮੈਂ ਕਿਹਾ ਵੀ ਵੈਸੇ ਵੀ ਕਿਉਂਕਿ ਨਾ ਜਿਵੇਂ ਮੇਥਿਆਂ ਵਾਲੀਆਂ ਰੋਟੀਆਂ ਆਪਾਂ ਕਹਿੰਦੇ ਹਾਂ, ਪਰ ਉਹ ਜੇ ਹਰੀਆਂ ਹਰੀਆਂ ਨਾ ਨਾ ਹੋਣ, ਫਿਰ ਉਹਨਾਂ ਦਾ ਕੋਈ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਖਾਣ ਦਾ। ਬਸ ਜੀ ਆਪਾਂ ਇੱਥੇ ਲੱਗੇ ਹੋਏ ਸੀਗੇ, ਨਾਲ ਦੀ ਨਾਲ ਫਿਰ ਮੈਂ ਲਿਆ ਕੇ ਸਮਾਰ ਕੇ ਉਹਨਾਂ ਨੂੰ ਸਾਫ਼ ਕਰਕੇ ਅੱਜ ਚੁੱਲ੍ਹੇ 'ਤੇ ਹੀ ਮਿਕਸਰ ਚੱਕ ਲਏ ਸੀ ਆਪਦਾ, ਤਾਂ ਕਰਕੇ ਮੰਮੀ ਕਹਿੰਦੇ ਚੱਲ ਮੈਂ ਜਾਣ ਤੋਂ ਪਹਿਲਾਂ ਪਹਿਲਾਂ ਕਹਿੰਦੇ ਰੋਟੀ ਬਣਾ ਲੈਂਦੇ ਹਾਂ, ਵੀ ਫਿਰ ਆਪਦੇ ਜਿਹੜੇ ਕੰਮ ਕਰਨੇ ਉਹ ਕਰਦੇ ਰਹੋ ਜੀ। ਬਸ ਇੱਥੇ ਧੁੰਦਲਾ ਥੋੜ੍ਹਾ ਤਾਂ ਦਿਖ ਰਿਹਾ ਸੀ ਕਿਉਂਕਿ ਸਾਹਮਣੇ ਤੋਂ ਨਾ ਸੂਰਜ ਦੀ ਰੋਸ਼ਨੀ ਬਹੁਤ ਤੇਜ਼ ਸੀ। ਜਿਵੇਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਨਾ ਵੀ ਸੂਰਜ, ਅੱਜ ਦਾ ਸੂਰਜ ਕਾਫੀ ਤੇਜ਼ ਰਿਹਾ ਹੈ। ਕੁਛ ਇਹ ਵੀ ਸੀਗਾ ਹੈ ਨਾ ਵੀ ਕਹਿੰਦੇ ਹੁੰਦੇ ਨੇ ਹੋਲੀ ਖੇਡਣੀ ਆ, ਵੀ ਲੋਕ ਪਾਣੀ ਦੇ ਵਿੱਚ ਭਿੱਜਦੇ ਹੈ ਨਾ, ਰੰਗ ਉਡਾਉਂਦੇ। ਫਤਿਹ ਚਲੇ ਗਿਆ ਸੀਗਾ ਆਪਦੇ ਫਰੈਂਡ ਸਰਕਲ ਦੇ ਵਿੱਚ ਹੋਲੀ ਖੇਡਣ। ਸਾਨੂੰ ਕਹਿੰਦਾ ਸੀ, ਮੈਂ ਕਿਹਾ ਵੀ ਨਹੀਂ, ਹਜੇ ਤੂੰ ਖੇਡ ਆਪਦਾ, ਵੀ ਫੇਰ ਅਸੀਂ ਜਦ ਤੂੰ ਉਹਨਾਂ ਨਾਲ ਤੂੰ ਹਜੇ ਉਹਨੂੰ ਕਿਉਂਕਿ ਘੰਟਾ 2 ਘੰਟੇ ਦਾ ਹੀ ਟਾਈਮ ਦਿੱਤਾ ਹੋਇਆ ਸੀਗਾ ਵੀ ਤੂੰ ਖੇਡ ਲਿਆ, ਖੇਡ ਕੇ ਆ ਕੇ ਜਦ ਤੂੰ ਵਾਪਸ ਆ ਜਾਏਗਾ ਵੀ ਉਦੋਂ ਤੱਕ ਜਿਹੜੇ ਮੇਰੇ ਕੰਮ ਕਾਰ ਕਰਨ ਵਾਲੇ ਨੇ, ਮੈਂ ਕਿਹਾ ਘਰ ਦੇ ਵੀ ਉਦੋਂ ਤੱਕ ਮੇਰੇ ਉਹ ਸਾਰੇ ਕੰਪਲੀਟ ਹੋ ਜਾਣਗੇ, ਕਿਉਂਕਿ ਜਿਵੇਂ ਇਹ ਸੀਗਾ ਵੀ ਮੰਮੀ ਉਹਨਾਂ ਨੇ ਵੀ ਜਾਣਾ ਸੀ, ਤਾਂ ਕਰਕੇ ਮੈਂ ਕਿਹਾ ਵੀ ਉਹਨਾਂ ਨੇ ਵੀ ਜਾਣਾ ਹੈ, ਵੀ ਤਾਂ ਕਰਕੇ ਫਿਰ ਮੈਂ ਵੀ ਆਪਣੇ ਕੰਮ ਕਾਰ ਵੀ ਕਰਕੇ ਫ੍ਰੀ ਹੋ ਜੂੰਗੀ। ਫਿਰ ਇਹ ਵੀ ਸੀ ਨਾ ਵੀ ਨਾਲ ਦੀ ਨਾਲ ਮੈਨੂੰ ਮੈਂ ਕਿਹਾ ਵੀ ਜਿਵੇਂ ਹੋਲੀ ਖੇਡਾਂਗੇ, ਫਿਰ ਹੋਲੀ ਖੇਡ ਕੇ ਹੈ ਨਾ ਵੀ ਨਹਾਉਣ ਧੋਣ ਦਾ ਹੋ ਜਾਣਾ ਵੀ ਰੰਗ 'ਚ ਨਾ ਲਿਬੜਿਆਂ ਕਰਕੇ। ਬਸ ਜੀ ਇਹ ਮੈਂ ਤੁਹਾਨੂੰ ਦਿਖਾਉਣ ਲੱਗੀ ਸੀ, ਕਾਫੀ ਨਾ ਇੱਥੇ ਢੋਲ ਵੱਜ ਰਿਹਾ ਸੀਗਾ। ਢੋਲ ਵੱਜਦੀ ਦੀ ਜਦੋਂ ਆਵਾਜ਼ ਆਈ ਅਤੇ ਅਸੀਂ ਜਾ ਕੇ ਦੇਖਿਆ ਨਾ ਵੀ ਆਪਣੇ ਇੱਧਰ ਕਾਫੀ ਲੇਡੀਜ਼ ਸੀਗੀਆਂ ਇਕੱਠੀਆਂ ਹੋਈਆਂ ਹੋਈਆਂ, ਜਿਹੜੀਆਂ ਹੋਲੀ ਇੰਜੋਏ ਕਰ ਰਹੀਆਂ ਸੀਗੀਆਂ। ਨਾਲ ਇੱਕ ਦੋ ਕੁ ਬੱਚੇ ਹੈਗੇ ਸੀ, ਮਤਲਬ ਬੱਚੇ ਵੀ ਨਹੀਂ ਜ਼ਿਆਦਾ ਛੋਟੇ ਨਹੀਂ ਸੀ, ਮਤਲਬ ਮੀਡੀਅਮ ਜਿਹੀ ਏਜ ਦੇ, ਜਿਹੜੇ ਢੋਲ ਵਜਾ ਰਹੇ ਸੀਗੇ। ਕਿੰਨਾ ਕਿੰਨਾ ਦੇ ਪਿੰਡਾਂ ਵਿੱਚ ਕਿਵੇਂ ਕਿਵੇਂ ਦੀ ਹੋਲੀ ਮਨਾਈ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਜੀ ਹਰ ਇੱਕ ਦੀ ਜ਼ਿੰਦਗੀ ਦੇ ਆਪਦੇ ਇੱਕ ਮਾਇਨੇ ਹੁੰਦੇ ਨੇ ਹਰ ਇੱਕ ਤਿਉਹਾਰ ਨੂੰ ਸੈਲੀਬ੍ਰੇਟ ਕਰਨ ਦੇ। ਮਤਲਬ ਇਹਨਾਂ ਨੂੰ ਦੇਖ ਦੇਖ ਕੇ ਵੀ ਨਾ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਚਲੋ ਕਹਿੰਦੇ ਹੁੰਦੇ ਨੇ ਚਾਅ ਰੀਝਾਂ ਸਭ ਦੇ ਮਨ ਦੇ ਵਿੱਚ ਹੁੰਦੇ ਨੇ। ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਨਾ ਵੀ ਉਹ ਉੱਦਾਂ ਮਤਲਬ ਢੋਲੀ ਹੈਗਾ ਸੀ ਨਾਲ, ਉਹ ਥੋੜ੍ਹਾ ਜਿਹਾ ਅੱਗੇ ਲੰਘ ਗਿਆ ਸੀ, ਤਾਂ ਕਰਕੇ ਉਹਦੀ ਆਵਾਜ਼ ਥੋੜ੍ਹੀ ਸਲੋਅ ਆ ਰਹੀ ਸੀਗੀ। ਇੱਥੇ ਜੀ ਅਸੀਂ ਵੀ ਆਪਦੇ ਹਥਿਆਰ ਕਰ ਲਏ ਸੀ ਇਕੱਠੇ ਹੋਲੀ ਵਾਲੇ। ਇਹਦੇ ਵਿੱਚ ਨਾ ਫਤਿਹ ਨੇ, ਜਿਵੇਂ ਮੈਂ ਕੰਮ ਕਾਰ ਕਰਦੀ ਸੀ ਆਪਦੇ, ਬਸ ਮੇਰੇ ਥੋੜ੍ਹੇ ਜਿਹੇ ਰਹਿੰਦੇ ਸੀਗੇ, ਬਾਕੀ ਆਲਰੇਡੀ ਹੋ ਚੁੱਕੇ ਸੀਗੇ। ਇੱਥੇ ਨਾ ਇਹਨੇ ਬਾਲਟੀ ਦੇ ਵਿੱਚ ਗੁਬਾਰੇ ਜਿਹੜੇ ਹੁੰਦੇ ਨੇ ਉਹ ਭਰ ਕੇ ਰੱਖੇ ਹੋਏ ਸੀ। ਇੱਥੇ ਲੱਗਿਆ ਹੋਇਆ ਸੀਗਾ ਉਹ ਬਾਜੀ, ਇੱਥੇ ਉਹ ਲੱਗ ਗਿਆ ਸੀ ਆਪਦੇ ਗੁਬਾਰੇ ਛੱਡਣ। ਪਰ ਇਹ ਸੀਗਾ ਜੀ ਜਿਹੜੇ ਇਹ ਨਾ ਬੁਲਬੁਲ, ਮਤਲਬ ਗੁਬਾਰਿਆਂ ਦੇ ਵਿੱਚ ਨਾ ਛੋਟੇ ਛੋਟੇ ਜਿਹੜੇ ਬੁਲਬੁਲੇ ਜਿਹੇ ਹੁੰਦੇ ਆ ਪਾਣੀ ਵਾਲੇ, ਉਹਨਾਂ ਦੇ ਵਿੱਚ ਪਾ ਰਹੇ ਸੀਗੇ, ਪਾਇਆ ਹੋਇਆ ਸੀ ਨਾ ਪਾਣੀ।
ਬਟ ਇਹ ਸੀ, ਆਹ ਦੇਖੋ ਜੀ, ਕੱਪ ਚੱਕ ਲਿਆ ਸੀਗਾ ਹੈ ਨਾ, ਕਹਿੰਦਾ ਮੰਮਾ ਗਿੱਲੇ ਹੋਏ ਬਿਨਾਂ ਕੋਈ ਮਜ਼ਾ ਨਹੀਂ ਆਉਂਦਾ ਹੈਗਾ ਹੋਲੀ ਦਾ। ਮੈਂ ਕਿਹਾ ਚਲੋ ਪਤਾ ਕੀ ਹੈ ਜੀ, ਬੱਚੇ ਦੇ ਨਾਲ ਬੱਚਾ ਹੋ ਲੈਣਾ ਚਾਹੀਦਾ। ਹਰ ਇੱਕ ਇਨਸਾਨ ਕਹਿੰਦੇ ਹੁੰਦੇ ਨੇ ਵੀ ਆਪਾਂ ਆਪਦੀ ਲਾਈਫ ਦੇ ਵਿੱਚ ਕਿੰਨੀ ਵੀ ਏਜ ਦੀ ਹੋ ਜਾਈਏ, ਪਰ ਆਪਦੇ ਅੰਦਰੋਂ ਆਪਦਾ ਬਚਪਨ ਨਹੀਂ ਖਤਮ ਹੋਣਾ ਚਾਹੀਦਾ ਏ। ਤਾਂ ਤੁਸੀਂ ਆਪਦੀ ਜ਼ਿੰਦਗੀ ਨੂੰ, ਆਪਦੀ ਲਾਈਫ ਨੂੰ ਇੰਜੋਏ ਕਰ ਸਕਦੇ ਹੋ, ਕਿਉਂਕਿ ਨਹੀਂ ਤਾਂ ਨਾ ਕਹਿੰਦੇ ਹੁੰਦੇ ਨੇ ਵੀ ਜੇ ਆਪਦੀ ਉਮਰ ਦੇ ਨਾਲ ਨਾਲ ਵੱਡੇ ਹੋਣ ਲੱਗ ਗਏ ਨਾ, ਫਿਰ ਜ਼ਿੰਦਗੀ ਜਿਊਣ ਦਾ ਮਜ਼ਾ ਨਹੀਂ ਆਉਂਦਾ ਹੈਗਾ, ਕਿਉਂਕਿ ਫਿਰ ਤਾਂ ਇਹੀ ਸੋਚਦੇ ਰਹਿ ਜਾਂਦੇ ਹਾਂ ਦੁਨੀਆ ਕੀ ਕਹੂਗੀ, ਹਾਏ ਲੋਕ ਕੀ ਕਹਿਣਗੇ। ਪਰ ਜਿਹੜੀਆਂ ਚੀਜ਼ਾਂ ਦਾ ਕਿਸੇ ਨੂੰ ਵੀ ਕੋਈ ਹੱਲ ਨਹੀਂ ਮਿਲਿਆ ਹੈਗਾ। ਇੱਥੇ ਨਾ ਅਸੀਂ ਉਹ ਕਰਦੇ ਸੀਗੇ, ਪਰ ਅੱਜ ਤਾਂ ਜੀ ਹੋਲੀ ਨੇ ਨਾ ਬੱਖੀਆਂ ਭੰਨਤੀਆਂ, ਕਿਉਂਕਿ ਉਹ ਬੁਲਬੁਲੇ ਨਾ ਫੁੱਟਣ ਲੱਗੇ, ਸੱਟ ਲੱਗਦੀ ਸੀਗੀ ਜਾਂ ਜ਼ੋਰ 'ਚ ਹੀ ਵੱਜਦੇ ਸੀਗੇ। ਇੱਥੇ ਅਸੀਂ ਸਾਡਾ ਤਾਂ ਦੋ ਜਣਿਆਂ ਦਾ ਜ਼ੋਰ ਲੱਗਿਆ ਸੀਗਾ, ਮਤਲਬ ਉਹ ਪਲ ਜ਼ਿੰਦਗੀ ਦੇ ਨਾ, ਮਤਲਬ ਸਾਨੂੰ ਪਤਾ ਏ ਵੀ ਤੁਸੀਂ ਹੁਣ ਦੇਖ ਸਕਦੇ ਹੋ ਨਾ, ਅਸੀਂ ਫੜਨ ਲੱਗੇ ਸੀਗੇ ਉਹਨੂੰ ਵੀ ਉਹਨੇ ਨਾ ਸਾਡੇ ਇੰਨਾ ਰੰਗ ਬੁਲਬੁਲੇ ਸਿੱਟ ਹੈ ਨਾ ਵੀ ਪਾਣੀ ਵਾਲੇ ਭੰਨ, ਉਹਦੇ ਪਾਪਾ ਨੇ ਢਾਹ ਕੇ ਉਹਨੂੰ ਰੰਗ ਲਾਇਆ ਸੀ ਹੈ ਨਾ। ਮੈਂ ਨਾ ਇੱਥੇ ਰੰਗ ਲਾਉਂਦੀ ਲਾਉਂਦੀ ਉਹਦੇ ਪਾਪਾ ਨੂੰ ਛੇੜ ਬੈਠੀ।
ਤਾਂ ਬਹੁਤ ਇੰਜੋਏ ਕੀਤਾ ਇਹ ਹੋਲੀ 'ਤੇ ਆਪਦੀ ਫੈਮਿਲੀ ਦੇ ਨਾਲ, ਬਹੁਤ ਮਜ਼ਾ ਆਇਆ ਖੇਡ ਕੇ ਹੋਲੀ। ਬਚਪਨ ਯਾਦ ਆ ਗਿਆ ਜੀ, ਛੋਟੀਆਂ ਛੋਟੀਆਂ ਖੁਸ਼ੀਆਂ ਹੈ ਨਾ। ਕਹਿੰਦੇ ਹੁੰਦੇ ਨੇ ਵੀ ਛੋਟੇ ਛੋਟੇ ਇਹਨਾਂ ਪਲਾਂ ਦੇ ਵਿੱਚ ਆਪਣੀ ਜ਼ਿੰਦਗੀ ਇੰਜੋਏ ਕਰ ਲੈਣੀ ਚਾਹੀਦੀ ਆ। ਖੂਬ ਇੰਜੋਏ ਕੀਤਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਆਪਦੀ ਹੋਲੀ ਕਿੰਨੀ ਕੁ ਇੰਜੋਏ ਕੀਤੀ, ਅਤੇ ਅਸੀਂ ਤਾਂ ਜੀ ਬਹੁਤ ਕੀਤੀ ਆ, ਤੁਸੀਂ ਦੇਖ ਚੁੱਕੇ ਹੋ। ਬਾਕੀ ਜੀ ਹੁਣ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਥੋੜ੍ਹੀ ਦੇਰ ਰੈਸਟ ਕਰਦੇ ਹਾਂ, ਫਿਰ ਕਰਦੇ ਹਾਂ ਜੀ ਸ਼ਾਮ ਦੇ ਕੰਮ ਕਾਰ। ਬਰਤਨ ਸਾਫ਼ ਕਰਕੇ ਹਟੀ ਸੀ, ਬਰਤਨ ਸਾਫ਼ ਕਰਨ ਤੋਂ ਹੁਣ ਹਟੀ ਸੀ ਕਿਚਨ ਦੇ ਕੰਮ ਕਾਰ ਕਰਕੇ, ਜਿਵੇਂ ਬਰਤਨ ਵਗੈਰਾ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ ਸੀ ਉਹ ਕਰਕੇ ਹਟੀ ਹਾਂ। ਅਤੇ ਨਾਲ ਹੀ ਜਿਹੜੇ ਟਿਫਨ ਦੇ ਵਿੱਚ ਪੋਣਾ ਕਹਿੰਦੇ ਹੁੰਦੇ ਆਪਾਂ ਜਾਂ ਕੋਈ ਰੁਮਾਲ ਕਹਿ ਲਓ ਕੁਛ ਵੀ, ਵੀ ਉਹ ਦਿੰਦੇ ਹੁੰਦੇ ਆ, ਉਹ ਵਾਸ਼ ਕਰਕੇ ਹਟੀ ਸੀ। ਹੁਣ ਮੈਂ ਕਿਹਾ ਲੱਗਦੀ ਹੱਥ ਵੀ ਮਲਾਈ ਵੀ ਥੋੜ੍ਹੀ ਪਈ ਸੀ ਵੀ ਉਹਦੀ ਮੱਖਣ ਬਣਾ ਲਾਂ।
ਕਿਉਂਕਿ ਇਹ ਮੇਰੀ ਨਾ ਕੱਢ ਕੇ ਰੱਖੀ ਹੋਈ ਸੀ ਕਾਫੀ ਦੇਰ ਦੀ ਪਹਿਲਾਂ। ਵੈਸੇ ਗਰਮੀਆਂ 'ਚ ਜਣੀ ਹੁਣ ਜਿੱਦਾਂ ਮੌਸਮ ਚੇਂਜ ਹੋ ਗਿਆ ਨਾ, ਹੁਣ ਇਹ ਚੀਜ਼ ਦੀ ਬਹੁਤ ਆਰਾਮਦਾਰੀ ਆ। ਜਿਵੇਂ ਸਰਦੀਆਂ ਦੇ ਵਿੱਚ ਤਾਂ ਨਾ ਬਣਨ 'ਚ ਨਹੀਂ ਆਉਂਦੀ ਮੱਖਣ, ਵੀ ਮੱਖਣੀ ਬਣਦੀ ਨਹੀਂ ਹੈਗੀ ਛੇਤੀ, ਟਾਈਮ ਲੱਗ ਜਾਂਦਾ, ਬਟ ਗਰਮੀਆਂ ਦੇ ਵਿੱਚ ਬਹੁਤ ਜਲਦੀ ਬਣਦੀ ਆ। 8 ਵੱਜ ਚੁੱਕੇ ਨੇ, ਪਰ ਹੋ ਗਏ ਜੀ ਇਹਨੂੰ ਅੱਧਾ ਕੁ ਘੰਟਾ ਬਸ ਇੱਦਾਂ ਹੀ ਹੋ ਰਿਹਾ। ਬਾਕੀ ਤੁਸੀਂ ਦੱਸਿਓ ਤੁਹਾਡੇ ਕਿਹੜੇ ਕਿਹੜੇ ਏਰੀਏ 'ਚ ਪੈ ਰਿਹਾ ਹੈ ਮੀਂਹ। ਗਲਾਫ ਧੋਤੇ ਸੀ, ਚਾਦਰਾਂ ਵਗੈਰਾ ਉਹ ਅੰਦਰ ਸ਼ੈੱਡ ਥੱਲੇ ਤਾਰ 'ਤੇ ਪਾ ਤੀਆਂ ਮੈਂ। ਮੈਂ ਕਿਹਾ ਵੀ ਚਲੋ, ਕਿਉਂਕਿ ਗਿੱਲੀਆਂ ਸੀਗੀਆਂ, ਇਹ ਸੁੱਕੀਆਂ ਨਹੀਂ ਹੈਗੀਆਂ। ਆਹ ਦੇਖੋ, ਹੈਗਾ ਤਾਂ ਹਲਕਾ ਜਿਹਾ ਹੀ ਆ, ਬਟ ਇਹ ਆ ਵੀ ਦੇਖਦੇ ਹਾਂ ਜੀ ਹੁਣ ਕਿੰਨਾ ਕੁ ਪੈਂਦਾ, ਕਿੰਨਾ ਕੁ ਹਟਦਾ ਇਹ। ਜਾਂ ਆਪਾਂ ਕਰਦੇ ਹਾਂ blog the and. Okay, bye, take care. Like, share, comment ਕਰਨਾ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।